ਨਾਲ ਹੀ ਅੱਜ ਸਨਮਾਨਯੋਗ ਭਗਤ ਧੰਨਾ ਜੀ, ਜਿਨ੍ਹਾਂ ਦੇ ਬਾਬਤ ਕਿਹਾ ਜਾਂਦਾ ਹੈ ਕਿ ਰਾਜਸਥਾਨ ਦਾ ਜ਼ਿਲ੍ਹਾ ਟਾਂਕ, ਉੱਥੇ ਇੱਕ ਪਿੰਡ ਹੈ ਧੂੜ, ਇਸ ਨਗਰ ਦੇ ਵਿੱਚ ਬਾਬਾ ਧੰਨਾ ਜੀ ਦਾ ਜਨਮ 1400, ਕੁਝ ਵਿਦਵਾਨਾਂ ਨੇ 13, 14 ਈਸਵੀ ਸੰਨ ਲਿਖਿਆ ਹੈ। ਭਗਤ ਧੰਨਾ ਜੀ ਬਚਪਨ ਤੋਂ ਹੀ, ਕਿਉਂਕਿ ਸਾਦਾ ਮਤ ਪਰਿਵਾਰ ਹੈ, ਮਾਤਾ ਪਿਤਾ ਬਾਰੇ ਬਹੁਤਾ ਜ਼ਿਕਰ ਨਹੀਂ, ਬਿਲਕੁਲ ਸਾਦੇ ਪਰਿਵਾਰ ਦੇ ਵਿੱਚ ਵਿਚਰਦੇ ਨੇ, ਭੋਲੇ ਭਾਲੇ ਨੇ, ਸਿੱਧਾ ਸਾਦਾ ਜਿਹਾ ਸਾਧੂ ਸੁਭਾਅ ਹੈ। ਤੇ ਜਦੋਂ ਥੋੜ੍ਹੇ ਜਿਹੇ, ਚਲੋ ਖੇਡਾਂ ਵਿੱਚ ਵਿਚਰਦਿਆਂ ਆਪਾਂ ਵੇਖਦੇ ਹਾਂ ਬੱਚਿਆਂ ਦਾ ਜਿਵੇਂ ਦਾ ਜੀਵਨ ਹੈ। ਕੁਝ ਕਿਸ਼ੋਰ ਅਵਸਥਾ ਵਿੱਚ ਆਏ, ਪੇਂਡੂ ਪਰਿਵਾਰ ਹੈ, ਕਿਰਤੀ ਪਰਿਵਾਰ ਹੈ, ਤੇ ਮਾਤਾ ਪਿਤਾ ਨੇ ਮੱਝੀਆਂ ਚਾਰਨ ਲਾ ਦਿੱਤਾ ਕਿ ਤੂੰ ਜੰਗਲ ਵਿੱਚ, ਖੇਤਾਂ ਵਿੱਚ ਜਾ ਕੇ ਤੇ ਪਸ਼ੂ ਚਾਰ ਲਿਆਇਆ ਕਰ। ਭਗਤ ਜੀ ਧੰਨਾ ਜੀ ਜਿਹੜੇ ਨੇ ਮੱਝੀਆਂ ਚਰਾਉਣ ਜਾਂਦੇ ਨੇ। ਭਾਈ ਗੁਰਦਾਸ ਜੀ ਨੇ ਲਿਖਿਆ ਹੈ, ਕਹਿੰਦੇ ਨੇ ਕਿ ਰੋਜ਼ਾਨਾ ਜਿੱਧਰ ਦੀ ਭਾਈ ਭਗਤ ਧੰਨਾ ਜੀ ਮੱਝੀਆਂ ਚਾਰਨ ਖੇਤਾਂ ਨੂੰ ਜਾਂਦੇ ਨੇ, ਉੱਥੇ ਇੱਕ ਬ੍ਰਾਹਮਣ ਹੈ ਜਿਹਦਾ ਨਾਮ ਇੱਕ ਇਤਿਹਾਸਕਾਰ ਨੇ ਤਰਲੋਚਨ ਲਿਖਿਆ ਹੈ। ਉਹ ਕੀ ਕਰਦਾ ਹੈ, ਮੰਦਰ ਹੈ, ਮੰਦਰ ਦੇ ਵਿੱਚ ਮੂਰਤੀ ਦੀ, ਸਾਲਗਿਰਾਮ ਦੀ ਪੂਜਾ ਕਰਦਾ ਹੈ ਤੇ ਉਹਨੂੰ ਉਹ ਕਈ ਤਰ੍ਹਾਂ ਦੀਆਂ ਭੇਟਾਵਾਂ ਚੜ੍ਹਾਉਂਦਾ ਹੈ, ਭੋਗ ਲਵਾਉਂਦਾ ਹੈ, ਪਹਿਲਾਂ ਇਸ਼ਨਾਨ ਕਰਾਉਂਦਾ ਹੈ, ਮੰਤਰ ਆਦਿ ਪੜ੍ਹਦਾ ਹੈ, ਕਈ ਕੁਝ ਉਹ ਕਰਦਾ ਹੈ। ਚਲੋ ਜੀ, ਪੂਜਾ ਅਰਚਨਾ ਜੋ ਕੁਝ ਉਹ ਕਰਦਾ ਹੈ, ਉਹ ਸਾਰਾ ਕੁਝ ਭਗਤ ਧੰਨਾ ਜੀ ਵੇਖਦੇ ਨੇ। ਜਿਹੜੀ ਇਹ ਰਵਾਇਤ ਹੈ, ਜਿਹੜੀ ਰਵਾਇਤ ਹੈ ਨਾ, ਉਹ ਇਹ ਕਹਿੰਦੀ ਹੈ ਕਿ ਭਗਤ ਧੰਨਾ ਜੀ ਜਦੋਂ ਮੱਝੀਆਂ ਚਰਾਉਣ ਜਾਂਦੇ ਨੇ ਤੇ ਰਸਤੇ ਵਿੱਚ ਉਸ ਬ੍ਰਾਹਮਣ ਨੂੰ ਇਹ ਕੁਝ ਕਰਦਿਆਂ ਵੇਖਦੇ ਨੇ। ਇੱਕ ਦਿਨ ਪੁੱਛ ਹੀ ਲਿਆ ਭਗਤ ਜੀ ਨੇ ਕਿ ਬ੍ਰਾਹਮਣ ਜੀ, ਤੁਸੀਂ ਕੀ ਕੁਝ ਕਰ ਰਹੇ ਹੋ? ਉਹ ਕਹਿੰਦਾ, ਮੇਰਾ ਠਾਕੁਰ ਹੈ, ਇਹ ਮੈਂ ਇਹਦੀ ਪੂਜਾ ਕਰਦਾ। ਕਹਿੰਦਾ, ਤੁਸੀਂ ਭੋਗ ਲਵਾਉਂਦੇ ਹੋ, ਖਾਂਦਾ ਹੈ? ਕਹਿੰਦਾ, ਬਿਲਕੁਲ ਖਾਂਦਾ ਹੈ। ਜੋ ਕੁਝ ਕਹਿੰਦਾ ਮੈਂ ਅੱਗੇ ਰੱਖਦਾ, ਠਾਕੁਰ ਜੀ ਉਹਨੂੰ ਭੋਗ ਲਾਉਂਦੇ। ਤੇ ਭਗਤ ਧੰਨਾ ਜੀ ਕਹਿੰਦੇ, ਮੈਨੂੰ ਵੀ ਦੇ ਇੱਕ ਜੇ ਤੁਧ ਭਾਵੈ। ਕਹਿੰਦੇ, ਇੱਕ ਮੈਨੂੰ ਵੀ ਠਾਕੁਰ ਦੇ ਦੇ ਜੇ ਤੈਨੂੰ ਚੰਗਾ ਲੱਗਦਾ। ਇਹ ਰਵਾਇਤ ਹੈ। ਤੇ ਭਗਤ ਧੰਨਾ ਜੀ ਦੇ ਨੂੰ ਗਲੋਂ ਲਾਹੁਣ ਵਾਸਤੇ, ਕਹਿ ਲਓ ਖਹਿੜਾ ਛਡਾਉਣ ਵਾਸਤੇ, ਪੱਥਰ ਇੱਕ ਲਪੇਟ ਕਰ ਦੇ ਧੰਨੇ ਨੂੰ ਗੈਲ ਛਡਾਵੇ। ਭਾਈ ਗੁਰਦਾਸ ਜੀ ਕਹਿੰਦੇ, ਇੱਕ ਪੱਥਰ ਲਪੇਟ ਕੇ ਭਗਤ ਧੰਨਾ ਜੀ ਨੂੰ ਦੇ ਦਿੱਤਾ ਕਿ ਜਿੱਦੇ ਜੋ ਪੈ ਗਏ ਕਿ ਇੱਕ ਠਾਕੁਰ ਮੈਨੂੰ ਵੀ ਦੇ। ਉਹ ਪੱਥਰ ਲਪੇਟ ਕੇ ਦਿੱਤਾ ਭਗਤ ਧੰਨਾ ਜੀ ਨੇ, ਉਹਨੂੰ ਹੀ ਰੱਬ ਸਮਝ ਲਿਆ। ਇਹ ਰਵਾਇਤ ਹੈ ਕਿ ਭਗਤ ਧੰਨਾ ਜੀ ਨੇ ਫਿਰ ਉਹ ਸਾਲਗ੍ਰਾਮ ਦੇ ਇਸ਼ਨਾਨ ਕਰਾਇਆ, ਪੂਜਾ ਕਰਾਈ ਕੀਤੀ, ਸਾਰਾ ਕੁਝ ਕੀਤਾ। ਉਹਦੇ ਅੱਗੇ ਦੁੱਧ ਰੱਖਿਆ, ਲੱਸੀ ਰੱਖੀ, ਪ੍ਰਸ਼ਾਦੇ ਰੱਖੇ। ਕਹਿਣ ਲੱਗੇ, ਜੀ ਛਕੋਗੇ? ਤੇ ਮੈਂ ਛਕਣਾ ਹੈ। ਜਿੱਦ ਕਰ ਲਈ। ਤੇ ਰਵਾਇਤ ਇਹ ਕਹਿੰਦੀ ਹੈ ਕਿ ਭਗਤ ਧੰਨਾ ਜੀ ਦੀ ਇਸ ਭਾਵਨਾ ਨੂੰ ਵੇਖ ਕੇ ਪਰਮਾਤਮਾ ਪ੍ਰਗਟ ਹੋਇਆ। ਉਂਝ ਭਾਈ ਗੁਰਦਾਸ ਜੀ ਨੇ ਜਦੋਂ ਇਸ ਰਵਾਇਤ ਦਾ ਜ਼ਿਕਰ ਕੀਤਾ, ਉਹਨਾਂ ਨੇ ਇਸ ਰਵਾਇਤ ਦੀ ਸਾਰੀ ਘਟਨਾ ਨੂੰ ਆਪਣੀ ਵਾਰ ਦੀ ਪੌੜੀ ਵਿੱਚ ਕਲਮਬੰਦ ਕਰਕੇ ਅਖੀਰਲੀ ਪੰਕਤੀ ਵਿੱਚ ਗੁਰਮਤਿ ਦਾ ਸਿਧਾਂਤ ਦਿੱਤਾ। ਦੁਨੀਆ ਦੇ ਲੋਕੋ, ਪੱਥਰਾਂ ਦੇ ਵਿੱਚ ਰੱਬ ਨਾ ਪਹਿਲਾਂ ਸੀ, ਨਾ ਅੱਜ ਹੀ ਹੈ ਤੇ ਨਾ ਭਗਤ ਧੰਨਾ ਜੀ ਨੇ ਪੱਥਰ ਚੋਂ ਰੱਬ ਪਾਇਆ। ਰੱਬ ਕਿੱਥੋਂ ਪ੍ਰਾਪਤ ਹੋਇਆ? ਭਾਈ ਗੁਰਦਾਸ ਜੀ ਨੇ ਅਖੀਰਲੀ ਪੰਕਤੀ ਵਿੱਚ ਆਪਣਾ ਸਿਧਾਂਤ ਦੱਸਿਆ, ਕਹਿੰਦੇ ਭੋਲਾ ਭਾਉ ਗੋਬਿੰਦ ਮਿਲਾਵੇ। ਉਹਦੀ ਪ੍ਰੇਮਾ ਭਗਤੀ ਨੇ, ਉਹਦੇ ਭੋਲੇ ਭਾਅ ਨੇ ਰੱਬ ਨੂੰ ਪ੍ਰਗਟ ਹੋਣ ਲਈ ਮਜਬੂਰ ਕਰ ਦਿੱਤਾ। ਤੇ ਭਗਤ ਧੰਨਾ ਜੀ ਦੇ ਸਨਮੁਖ ਪਰਮਾਤਮਾ ਜੀ ਪ੍ਰਗਟ ਹੋਏ। ਉਹਨਾਂ ਨੇ ਜਦੋਂ ਨੇਤਰ ਖੋਲ੍ਹੇ ਤੇ ਵੇਖਿਆ ਕਿਤੇ ਪਰਮਾਤਮਾ ਭੋਜਨ ਛਕ ਰਿਹਾ ਹੈ, ਕਿਤੇ ਲੱਸੀ ਪੀ ਰਿਹਾ ਹੈ। ਇਹ ਸਾਰੇ ਕੌਤਕ ਉਹਨਾਂ ਨੇ ਵੇਖੇ। ਪਰ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹਦੇ ਹਾਂ, ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਭਗਤ ਧੰਨਾ ਜੀ ਦਾ, ਉਂਝ 15 ਭਗਤਾਂ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਤੇ ਕਿਸੇ ਭਗਤ ਦਾ ਜੀਵਨ ਨਹੀਂ ਗੁਰੂ ਅਰਜਨ ਸਾਹਿਬ ਨੇ ਜ਼ਿਕਰ ਕੀਤਾ ਕਿ ਆਹ ਭਗਤ ਇਸ ਤਰ੍ਹਾਂ ਰੱਬ ਦੀ ਬੰਦਗੀ ਕਰਨ ਲੱਗਿਆ ਤੇ ਇਹਨੂੰ ਰੱਬ ਮਿਲਿਆ। ਪਰ ਗੁਰੂ ਅਰਜਨ ਸਾਹਿਬ ਜੀ ਨੂੰ ਪਤਾ ਸੀ ਕਿ ਮੈਂ ਇੱਕ ਅਕਾਲ ਪੁਰਖ ਦੀ ਪੂਜਾ ਪ੍ਰਤਿਸ਼ਠਾ, ਉਹਦੇ ਨਾਮ ਦੇ ਨਾਲ ਅਸੀਂ ਸੰਗਤ ਨੂੰ ਜੋੜ ਰਹੇ ਹਾਂ। ਗੁਰੂ ਨਾਨਕ ਸਾਹਿਬ ਤੋਂ ਲੈ ਕੇ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਤੱਕ ਗੁਰੂ ਅਰਜਨ ਸਾਹਿਬ ਜੀ ਨੇ ਇਸ ਗੱਲ ਨੂੰ ਮਹਿਸੂਸ ਕੀਤਾ ਕਿ ਜਿੱਦਾਂ ਦੀ ਰਵਾਇਤ ਭਗਤ ਧੰਨਾ ਜੀ ਦੇ ਜੀਵਨ ਨਾਲ ਜੁੜ ਚੁੱਕੀ ਹੈ, ਆਉਣ ਵਾਲੇ ਸਮੇਂ ਵਿੱਚ ਲੋਕ ਕਿਤੇ ਪੱਥਰਾਂ ਦੇ ਪੁਜਾਰੀ ਨਾ ਬਣ ਜਾਣ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਭਗਤ ਧੰਨਾ ਜੀ ਦੀ ਬਾਣੀ ਦਰਜ ਕਰ ਰਹੇ ਹਾਂ ਤੇ ਕਿਤੇ ਆਉਣ ਵਾਲੇ ਸਮੇਂ ਵਿੱਚ ਲੋਕ ਇਹ ਨਾ ਸਮਝ ਲੈਣ ਕਿ ਪੱਥਰ ਦੀ ਪੂਜਾ ਕਰਨ ਵਾਲੇ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ ਤੇ ਅਸੀਂ ਵੀ ਪੱਥਰ ਦੀ ਪੂਜਾ ਕਿਉਂ ਨਾ ਕਰੀਏ। ਤੇ ਗੁਰੂ ਅਰਜਨ ਸਾਹਿਬ ਨੇ ਫਿਰ ਉਸ ਰਵਾਇਤ ਦਾ ਕਹਿ ਲਓ ਖੰਡਨ ਕਰਕੇ ਇਹ ਗੱਲ ਸਮਝਾਈ ਕਿ ਅਸਲ ਵਿੱਚ ਭਗਤ ਧੰਨਾ ਜੀ ਨੂੰ ਰੱਬ ਕਿਵੇਂ ਮਿਲਿਆ। ਫਿਰ ਗੁਰੂ ਅਰਜਨ ਸਾਹਿਬ ਜੀ ਨੇ ਬਾਣੀ ਦੇ ਵਿੱਚ ਇੱਕ ਸ਼ਬਦ ਉਚਾਰਨ ਕੀਤਾ ਜੀ। ਸਤਿਗੁਰੂ ਕਹਿੰਦੇ, ਗੋਬਿੰਦ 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 ਸੰਗ, ਨਾਮਦੇਉ ਮਨ ਲੀਣਾ। ਭਗਤ ਨਾਮਦੇਵ ਜੀ, ਜਿਨ੍ਹਾਂ ਦੀ ਅਖੌਤੀ ਜਾਤ ਹੈ ਛੀਂਬਾ, ਤੇ ਬ੍ਰਾਹਮਣ ਦੀ ਨਜ਼ਰ ਵਿੱਚ ਜਦੋਂ ਉਹਨੇ ਵਰਨ ਵੰਡ ਕੀਤੀ ਤੇ ਜਿਹੜਾ ਛੀਂਬਾ ਪਰਿਵਾਰ ਹੈ, ਇਹ ਜਿਹੜੀ ਜਾਤ ਹੈ ਅਖੌਤੀ ਜਾਤ, ਉਹਨੂੰ ਸ਼ੂਦਰ ਸ਼੍ਰੇਣੀ ਦੇ ਵਿੱਚ ਰੱਖਿਆ ਕਿ ਸ਼ੂਦਰ ਨੇ। ਤੇ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਭਗਤ ਨਾਮਦੇਵ ਜੀ ਨੇ ਗੋਬਿੰਦ ਦੇ ਚਰਨਾਂ ਨਾਲ ਆਪਣੀ ਸੁਰਤ ਨੂੰ ਜੋੜਿਆ। ਗੋਬਿੰਦ ਗੋਬਿੰਦ ਜਪਦਿਆਂ ਭਗਤ ਨਾਮਦੇਵ ਜੀ ਗੋਬਿੰਦ ਦੇ ਵਿੱਚ ਲੀਨ ਹੋ ਗਏ। ਕਹਿੰਦੇ, ਗੋਬਿੰਦ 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 ਸੰਗ, ਨਾਮਦੇਉ ਮਨ ਲੀਣਾ, ਆਢ ਦਾਮ ਕੋ ਛੀਪਰੋ ਹੋਇਓ ਲਾਖੀਣਾ। ਕਹਿੰਦੇ ਉਹ ਭਗਤ ਨਾਮਦੇਵ ਜਿਹਨੂੰ ਲੋਕ ਅੱਧੀ ਕੌਡੀ ਦਾ ਛੀਂਬਾ ਸਮਝਦੇ ਸੀ, ਗੁਰਬਾਣੀ ਦੇ ਬਚਨ ਨੇ ਕਿ ਅਖੌਤੀ ਜਾਤ ਨੀਵੀਂ ਹੋਣ ਕਰਕੇ ਲੋਕ ਸਨਮਾਨ ਨਹੀਂ ਸੀ ਦਿੰਦੇ, ਸਤਿਕਾਰ ਨਹੀਂ ਸੀ ਕਰਦੇ, ਪਰ ਜਦੋਂ ਗੋਬਿੰਦ ਦੇ ਵਿੱਚ ਉਹਨਾਂ ਦਾ ਮਨ ਲੀਨ ਹੋਇਆ ਤੇ ਗੁਰੂ ਅਰਜਨ ਸਾਹਿਬ ਕਹਿੰਦੇ ਉਹ ਲੱਖਾਂ ਦਾ ਹੋ ਗਿਆ। ਆਢ ਦਾਮ ਕੋ ਛੀਪਰੋ ਹੋਇਓ ਲਾਖੀਣਾ। ਕਹਿੰਦੇ ਅੱਧੀ ਕੌਡੀ ਦਾ ਛੀਂਬਾ ਲੱਖਾਂ ਦਾ ਬਣ ਗਿਆ। ਭਗਤ ਧੰਨਾ ਜੀ ਨੇ ਰੱਬ ਕਿਵੇਂ ਪਾਇਆ? ਫਿਰ ਕਹਿੰਦੇ ਨੇ, ਬੁਨਨਾ ਤਣਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ। ਕਬੀਰ ਸਾਹਿਬ ਜੀ, ਇਹਨਾਂ ਦੀ ਅਖੌਤੀ ਜਾਤ ਹੈ ਜੁਲਾਹਾ, ਤੇ ਬ੍ਰਾਹਮਣ ਦੀ ਵਰਣ ਵੰਡ ਦੇ ਅਨੁਸਾਰ ਜੁਲਾਹਾ ਜਾਤ ਜਿਹੜੀ ਇਹ ਵੀ ਸ਼ੂਦਰ ਸ਼੍ਰੇਣੀ ਵਿੱਚ ਆਉਂਦੀ ਹੈ। ਤੇ ਗੁਰੂ ਅਰਜਨ ਸਾਹਿਬ ਕਹਿੰਦੇ ਜਦੋਂ ਭਗਤ ਕਬੀਰ ਸਾਹਿਬ ਨੇ ਪਰਮੇਸ਼ਰ ਦੀ ਬੰਦਗੀ ਕੀਤੀ, ਉਹਨਾਂ ਨੇ ਤਾਣਾ ਬਾਣਾ ਛੱਡ ਕੇ, ਭਾਵ ਜਿਹੜੀਆਂ ਬੁਰਿਆਈਆਂ ਸੀ ਉਹਨਾਂ ਦਾ ਤਿਆਗ ਕੀਤਾ ਤੇ ਪਰਮਾਤਮਾ ਦੇ ਨਾਮ ਨਾਲ ਜੁੜੇ। ਬੁਨਨਾ ਤਣਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ। ਕਬੀਰ ਸਾਹਿਬ ਨੇ ਪਰਮਾਤਮਾ ਦੇ ਚਰਨਾਂ ਨਾਲ ਪ੍ਰੀਤ ਪਾਈ ਤੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਬਚਨ ਨੇ, ਸਤਿਗੁਰੂ ਜੀ ਕਹਿੰਦੇ ਨੇ, ਬੁਨਨਾ ਤਣਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ। ਤੇ ਸਤਿਗੁਰੂ ਜੀ ਕਹਿੰਦੇ, ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ। ਕਹਿਣ ਨੂੰ ਨੀਵੀਂ ਜਾਤ ਦਾ ਸੀ, ਪਰ ਗੁਰੂ ਅਰਜਨ ਸਾਹਿਬ ਕਹਿੰਦੇ ਉਹ ਗੁਣਾਂ ਦੀ ਖਾਣ ਬਣ ਗਿਆ, ਲੋਕ ਉਹਦੇ ਚਰਨਾਂ ਤੇ ਮੱਥੇ ਟੇਕਣ ਲੱਗ ਗਏ। ਫਿਰ ਅਗਲਾ ਬਚਨ ਹੈ, ਗੁਰੂ ਅਰਜਨ ਸਾਹਿਬ ਕਹਿੰਦੇ ਨੇ ਕਿ ਰਵਿਦਾਸ ਢੋਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ। ਭਗਤ ਰਵਿਦਾਸ ਜੀ ਦੀ ਵੀ ਅਖੌਤੀ ਜਾਤ ਚਮਾਰ ਹੈ ਤੇ ਬ੍ਰਾਹਮਣ ਦੀ ਵਰਣ ਵੰਡ ਅਨੁਸਾਰ ਚਮਾਰ ਜਾਤ ਵੀ ਸ਼ੂਦਰ ਸ਼੍ਰੇਣੀ ਵਿੱਚ ਆਉਂਦੀ ਹੈ। ਤੇ ਗੁਰੂ ਅਰਜਨ ਸਾਹਿਬ ਕਹਿੰਦੇ ਨੇ ਕਿ ਜਦੋਂ ਰਵਿਦਾਸ ਜੀ ਜਿਹੜੇ ਨੇ, ਉਹ ਜਿਹੜੇ ਮਰੇ ਪਸ਼ੂ ਢੋਂਦੇ ਸੀ ਕਾਂਚੀ ਦੇ ਨੇੜੇ ਤੇੜਿਓਂ, ਮਰੇ ਪਸ਼ੂ ਢੋਣ ਵਾਲਾ ਭਗਤ ਰਵਿਦਾਸ ਜਦੋਂ ਉਹਨੇ ਮਾਇਆ ਦਾ ਤਿਆਗ ਕੀਤਾ, ਹਉਮੈ ਹੰਕਾਰ ਵਿਸ਼ੇ ਵਿਕਾਰਾਂ ਦਾ ਤਿਆਗ ਕੀਤਾ ਤੇ ਪਰਮੇਸ਼ਰ ਦੇ ਨਾਮ ਨਾਲ ਜੁੜੇ ਭਗਤ ਰਵਿਦਾਸ ਜੀ। ਕਹਿੰਦੇ ਰਵਿਦਾਸ ਢੋਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸੰਗਤ ਦੇ ਵਿੱਚ ਪ੍ਰਗਟ ਹੋ ਗਏ ਭਗਤ ਰਵਿਦਾਸ ਜੀ ਕਿ ਬੜਾ ਵੱਡਾ ਭਗਤ ਹੈ। ਤੇ ਲੋਕ ਉਸ ਵਕਤ ਜਿਹੜੇ ਪ੍ਰਧਾਨ ਬ੍ਰਾਹਮਣ ਸੀ ਨਾ, ਭਗਤ ਰਵਿਦਾਸ ਜੀ ਦਾ ਆਪਣਾ ਬਚਨ ਹੈ, ਕਹਿੰਦੇ ਅਬ ਵਿਪਰ ਪ੍ਰਧਾਨ ਤੇ ਕਰੇ ਡੰਡੌਤ, ਤੇਰਾ ਨਾਮ ਸ਼ਰਨਾਏ ਰਵਿਦਾਸ ਦਾਸਾ। ਕਹਿੰਦੇ ਬ੍ਰਾਹਮਣਾਂ ਦੇ ਪ੍ਰਧਾਨ ਜਿਹੜੇ ਬ੍ਰਾਹਮਣ ਨੇ, ਮੁਖੀ ਬ੍ਰਾਹਮਣ ਨੇ, ਭਗਤ ਰਵਿਦਾਸ ਜੀ ਕਹਿੰਦੇ ਉਹ ਮੇਰੇ ਚਰਨਾਂ ਤੇ ਮੱਥੇ ਟੇਕਦੇ ਨੇ। ਕਿਉਂ? ਭਗਤ ਰਵਿਦਾਸ ਜੀ ਕਹਿੰਦੇ ਮੈਂ ਤੇਰੇ ਨਾਮ ਦੇ ਨਾਲ ਜੁੜ ਗਿਆ, ਇਸ ਕਰਕੇ ਵੱਡੇ ਵੱਡੇ ਬ੍ਰਾਹਮਣ ਵੀ ਮੇਰੇ ਚਰਨਾਂ ਤੇ ਮੱਥੇ ਟੇਕਦੇ ਪਏ।
ਤੇ ਗੁਰੂ ਅਰਜਨ ਸਾਹਿਬ ਕਹਿੰਦੇ, ਰਵਿਦਾਸ ਢੋਵੰਤਾ ਢੋਲ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਵਾ ਸਾਧ ਸੰਗ ਹਰ ਦਰਸ਼ਨ ਪਾਇਆ। ਭਗਤ ਰਵਿਦਾਸ ਜੀ ਨੇ ਰੱਬ ਨੂੰ ਪ੍ਰਾਪਤ ਕਰ ਲਿਆ। ਸੈਣ ਨਾਈ ਬੁੱਤਕਾਰੀਆ ਉਹ ਘਰ ਘਰ ਸੁਣਿਆ। ਭਗਤ ਸੈਣ ਜੀ, ਇਹਨਾਂ ਦੀ ਬਾਣੀ ਵੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ। ਭਗਤ ਰਵਿਦਾਸ ਜੀ ਦੀ ਬਾਣੀ ਵੀ ਹੈ, ਭਗਤ ਕਬੀਰ ਸਾਹਿਬ ਦੀ ਵੀ ਹੈ, ਭਗਤ ਨਾਮਦੇਵ ਸਾਹਿਬ ਦੀ ਵੀ ਹੈ ਤੇ ਭਗਤ ਸੈਣ ਜੀ ਦੀ ਬਾਣੀ ਵੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ ਜੀ। ਤੇ ਗੁਰੂ ਅਰਜਨ ਸਾਹਿਬ ਕਹਿੰਦੇ, ਜਿਹੜਾ ਭਗਤ ਸੈਣ ਸੀ, ਇਹਦੀ ਅਖੌਤੀ ਜਾਤ ਹੈ ਜੀ ਨਾਈ, ਤੇ ਨਾਈ ਜਾਤ ਵੀ ਬ੍ਰਾਹਮਣ ਦੀ ਵਰਨ ਵੰਡ ਅਨੁਸਾਰ ਸ਼ੂਦਰ ਸ਼੍ਰੇਣੀ ਵਿੱਚ ਆਉਂਦੀ ਹੈ। ਤੇ ਗੁਰੂ ਅਰਜਨ ਸਾਹਿਬ ਕਹਿੰਦੇ, ਸੈਣ ਨਾਈ ਬੁੱਤਕਾਰੀਆ, ਇਹ ਬੁੱਤਕਾਰੀਆ, ਬੁੱਤੀਆਂ ਕਰਦਾ ਹੈ, ਲੋਕਾਂ ਦੇ ਪੈਰ ਘੁੱਟਣੇ, ਮਾਲਸ਼ਾਂ ਕਰਨੀਆਂ, ਨਹੁੰ ਕੱਟਣੇ, ਇਹ ਇਹਦਾ ਕੰਮ ਸੀ। ਭਗਤ ਸੈਣ ਜੀ ਜਿਹੜੇ ਨੇ ਨਾ, ਇਹ ਆਹ ਕੰਮ ਕਰਦੇ ਸੀ ਕਿ ਜਿਹੜੇ ਇਹਨਾਂ ਦੇ ਇਲਾਕੇ ਦੇ ਨਾਮਵਰ ਅਮੀਰ ਬੰਦੇ ਸੀ, ਉਹਨਾਂ ਦੇ ਚਰਨ ਘੁੱਟਣੇ, ਮਾਲਸ਼ਾਂ ਕਰਨੀਆਂ, ਨਹੁੰ ਸਾਫ਼ ਕਰਨੇ, ਨਹੁੰ ਕੱਟਣੇ, ਇਹ ਕੁਝ ਇਹਨਾਂ ਦੀ ਕਿਰਤ ਸੀ। ਰੱਬ ਦੇ ਚਰਨਾਂ ਨਾਲ ਜੁੜ ਗਏ, ਬੰਦਗੀ ਕੀਤੀ ਤੇ ਗੁਰੂ ਅਰਜਨ ਸਾਹਿਬ ਕਹਿੰਦੇ, ਘਰ ਘਰ ਦੇ ਵਿੱਚ ਉਹਦਾ ਜਸ ਹੋਣ ਲੱਗ ਪਿਆ। ਸੈਣ ਨਾਈ ਬੁੱਤਕਾਰੀਆ ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ। ਰੱਬ ਭਗਤ ਸੈਣ ਜੀ ਦੇ ਹਿਰਦੇ ਵਿੱਚ ਵਸ ਗਿਆ। ਤੇ ਗੁਰੂ ਅਰਜਨ ਸਾਹਿਬ ਕਹਿੰਦੇ, ਭਗਤਾਂ ਮੈਂ ਗਣਿਆ, ਉਹਦੀ ਗਿਣਤੀ ਭਗਤਾਂ ਵਿੱਚ ਆਉਣ ਲੱਗ ਗਈ ਕਿ ਰੱਬ ਦੀ ਬੰਦਗੀ ਕਰਨ ਵਾਲਾ ਭਗਤ ਹੈ। ਧੰਨਾ ਜੀ ਨੇ ਰੱਬ ਕਿਵੇਂ ਪਾਇਆ? ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਇਹ ਬਿਧ ਸੁਣ ਕੇ, ਇਹ ਸਾਰੀ ਕਹਾਣੀ ਸੁਣੀ ਭਗਤ ਧੰਨਾ ਜੀ ਨੇ ਕਿ ਨਾਮਦੇਵ ਨੇ ਕਿਵੇਂ ਰੱਬ ਪਾਇਆ, ਕਬੀਰ ਸਾਹਿਬ ਨੇ ਕਿਵੇਂ ਰੱਬ ਪਾ ਲਿਆ, ਰਵਿਦਾਸ ਸਾਹਿਬ ਜੀ ਨੇ ਕਿਵੇਂ ਰੱਬ ਪਾਇਆ, ਭਗਤ ਸੈਣ ਜੀ ਨੇ ਕਿਵੇਂ ਰੱਬ ਪਾਇਆ। ਇਹਨਾਂ ਭਗਤਾਂ ਦੀਆਂ ਕਥਾ ਕਹਾਣੀਆਂ ਸੁਣੀਆਂ ਜੀ ਭਗਤ ਧੰਨਾ ਜੀ ਨੇ। ਤੇ ਜਦੋਂ ਇਹਨਾਂ ਦੀ ਗੱਲਬਾਤ, ਇਹਨਾਂ ਦੀ ਬੰਦਗੀ ਬਾਰੇ, ਇਹਨਾਂ ਦੀਆਂ ਕਥਾ ਕਹਾਣੀਆਂ ਭਗਤ ਧੰਨਾ ਜੀ ਨੇ ਸੁਣੀਆਂ, ਤੇ ਮਨ ਵਿੱਚ ਆਇਆ ਕਿ ਇਹ ਵੀ ਤੇ ਉਹ ਲੋਕ ਨੇ ਨਾ ਜਿਨ੍ਹਾਂ ਨੂੰ ਬ੍ਰਾਹਮਣ ਸ਼ੂਦਰ ਕਹਿੰਦਾ ਹੈ, ਨੀਵੇਂ ਕਹਿੰਦਾ ਹੈ, ਤੇ ਜੇ ਇਹ ਬੰਦਗੀ ਕਰਕੇ ਏਡੀ ਉੱਚੀ ਅਵਸਥਾ ਤੇ ਪਹੁੰਚ ਗਏ ਨੇ ਕਿ ਸਾਰਾ ਸੰਸਾਰ ਇਹਨਾਂ ਦੀ ਪੂਜਾ ਕਰ ਰਿਹਾ ਹੈ, ਤੇ ਮੈਂ ਵੀ ਕਿਉਂ ਨਾ ਨਾਮ ਜਪਾਂ। ਤੇ ਗੁਰੂ ਅਰਜਨ ਸਾਹਿਬ ਕਹਿੰਦੇ, ਇਹ ਬਿਧ ਸੁਣ ਕੇ ਜੱਟ ਰੋ ਉਠ ਭਗਤੀ ਲਾਗਾ। ਇਹਨਾਂ ਚੌਹਾਂ ਭਗਤਾਂ ਦੀਆਂ ਜੀਵਨ ਕਥਾਵਾਂ ਸੁਣ ਕੇ, ਇਹਨਾਂ ਦੀ ਰੱਬ ਨੂੰ ਪਾਉਣ ਦੀ ਜੁਗਤ ਸੁਣ ਕੇ ਭਗਤ ਧੰਨਾ ਜੀ ਨੇ ਭਗਤੀ ਸ਼ੁਰੂ ਕੀਤੀ, ਜਿਹਨੂੰ ਪ੍ਰੇਮਾ ਭਗਤੀ ਕਹਿੰਦੇ ਨੇ। ਰੱਬ ਨੂੰ ਪ੍ਰੇਮ ਕੀਤਾ ਭਗਤ ਧੰਨਾ ਜੀ ਨੇ। ਤੇ ਗੁਰੂ ਅਰਜਨ ਸਾਹਿਬ ਕਹਿੰਦੇ, ਇਹ ਬਿਧ ਸੁਣ ਕੇ ਜੱਟ ਰੋ ਉਠ ਭਗਤੀ ਲਾਗਾ। ਫਿਰ ਕੀ ਹੋਇਆ? ਮਿਲੇ ਪ੍ਰਤੱਖ ਗੁਸਾਈਆਂ, ਕਹਿੰਦੇ ਫਿਰ ਗੁਸਾਈ ਰੱਬ ਅਕਾਲ ਪੁਰਖ ਵਾਹਿਗੁਰੂ ਪ੍ਰਤੱਖ ਹੋ ਕੇ, ਇਹ ਨਹੀਂ ਆਖਿਆ ਕਿ ਅਨੁਭਵ ਕੀਤਾ ਭਗਤ ਧੰਨਾ ਜੀ ਨੇ, ਰੱਬ ਦਾ ਅਨੁਭਵ ਨਹੀਂ ਕੀਤਾ। ਜਿਵੇਂ ਕਹਿੰਦੇ ਨਾ, ਫੁੱਲਾਂ ਦੀ ਖੁਸ਼ਬੂ ਦਿਖਦੀ ਨਹੀਂ, ਅਨੁਭਵ ਕੀਤੀ ਜਾਂਦੀ ਹੈ। ਹਵਾ ਦਿਖਦੀ ਨਹੀਂ, ਅਨੁਭਵ ਕੀਤੀ ਜਾਂਦੀ ਹੈ। ਇਸ ਤਰ੍ਹਾਂ ਕੁਝ ਇੱਕ ਚੀਜ਼ਾਂ ਨੇ ਸੰਸਾਰ ਤੇ ਜਿਹੜੀਆਂ ਨਜ਼ਰ ਨਹੀਂ ਆਉਂਦੀਆਂ, ਅਨੁਭਵ ਦਾ ਵਿਸ਼ਾ ਨੇ, ਮਹਿਸੂਸ ਕੀਤੀਆਂ ਜਾ ਸਕਦੀਆਂ। ਪਰ ਗੁਰੂ ਅਰਜਨ ਸਾਹਿਬ ਕਹਿੰਦੇ, ਭਗਤ ਧੰਨਾ ਜੀ ਨੇ ਰੱਬ ਨੂੰ ਮਹਿਸੂਸ ਨਹੀਂ ਕੀਤਾ, ਕੇਵਲ ਅਨੁਭਵ ਨਹੀਂ ਕੀਤਾ, ਮਿਲੇ ਪ੍ਰਤੱਖ ਗੁਸਾਈਆਂ। ਕਹਿੰਦੇ ਪ੍ਰਤੱਖ ਪ੍ਰਗਟ ਹੋ ਕੇ ਰੱਬ ਭਗਤ ਧੰਨਾ ਜੀ ਨੂੰ ਮਿਲਿਆ, ਗਲਵੱਕੜੀ ਵਿੱਚ ਲਿਆ। ਤੇ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਧੰਨਾ ਵਡਭਾਗਾ, ਭਗਤ ਧੰਨਾ ਜੀ ਵੱਡੇ ਭਾਗਾਂ ਵਾਲਾ ਬਣ ਗਿਆ, ਉਹਨੂੰ ਰੱਬ ਦੀ ਪ੍ਰਾਪਤੀ ਹੋ ਗਈ। ਪਰਮਾਤਮਾ ਕਹਿੰਦੇ, ਕੁਝ ਮੰਗ ਲੈ। ਭਗਤ ਧੰਨਾ ਜੀ ਕਹਿੰਦੇ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਆਰਤਾ ਦਾ ਅਰਥ ਹੁੰਦਾ ਜੀ ਮੰਗਤਾ, ਜਾਚਕ, ਦੁਖਿਆਰਾ ਕਹਿ ਲਓ। ਤੇ ਭਗਤ ਧੰਨਾ ਜੀ ਕਹਿੰਦੇ, ਪਰਮਾਤਮਾ, ਮੈਂ ਤੇਰੇ ਦਰ ਤੇ ਆਇਆ ਤੇ ਮੈਂ ਤੇਰੇ ਦਰ ਤੋਂ ਕੀ ਮੰਗ ਸਕਦਾ ਹਾਂ? ਮੈਨੂੰ ਪਤਾ ਹੈ ਜਿਹੜੇ ਤੇਰੀ ਬੰਦਗੀ ਕਰਦੇ, ਤੂੰ ਉਹਨਾਂ ਦੇ ਕੰਮ ਆਪੇ ਸਵਾਰ ਦਿੰਦਾ, ਮੈਨੂੰ ਮੰਗਣ ਦੀ ਲੋੜ ਨਹੀਂ। ਪਰ ਹਾਂ, ਜੇ ਕੁਝ ਦੇਣਾ ਤੇ ਮੇਰੀ ਛੋਟੀ ਛੋਟੀ ਜਿਹੀ ਕੋਈ ਮੰਗ ਹੈ। ਦਾਲ ਸੀਧਾ ਮੰਗੋ ਘੀਓ, ਕਹਿੰਦੇ ਥੋੜ੍ਹੀ ਜਿਹੀ ਦਾਲ, ਥੋੜ੍ਹਾ ਜਿਹਾ ਘਿਓ, ਆਟਾ, ਥੋੜ੍ਹਾ ਜਿਹਾ ਘਿਓ ਚਾਹੀਦਾ ਹੈ। ਹਮਰਾ ਖੁਸ਼ੀ ਕਰੈ ਨਿਤ ਜੀਓ, ਇਹਦੇ ਚ ਕਹਿੰਦੇ ਮੇਰਾ ਮਨ ਪ੍ਰਸੰਨ ਹੈ। ਮੰਗਿਆ ਪਰ ਲਾਲਚ ਨਹੀਂ ਕੀਤਾ ਵੀ ਮਹੀਨੇ ਦਾ ਰਾਸ਼ਨ ਸੁੱਟ ਜਾਓ ਮੇਰੇ ਘਰ। ਥੋੜ੍ਹੀ ਜਿਹੀ ਦਾਲ, ਥੋੜ੍ਹਾ ਜਿਹਾ ਆਟਾ, ਥੋੜ੍ਹਾ ਜਿਹਾ ਘਿਓ, ਕਹਿੰਦੇ ਇੰਨਾ ਕੁ ਦੇ ਦਿਓ। ਭਗਤ ਧੰਨਾ ਜੀ ਕਹਿ ਰਹੇ, ਦਾਲ ਸੀਧਾ ਮੰਗੋ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ। ਪਨੀਆ ਛਾਦਣ ਨੀਕਾ, ਅਨਾਜ ਮੰਗੋ ਸਤ ਸੀਕਾ। ਆਹ ਕੁਝ ਚਾਹੀਦਾ। ਕਹਿੰਦੇ ਅਨਾਜ ਮੰਗੋ ਸਤ ਸੀਕਾ, ਅਨਾਜ ਵੀ ਉਹ ਸ਼ੁੱਧ ਅਨਾਜ, ਸੱਤ ਵਾਰੀ ਵਾਹੀ ਕਰਕੇ ਜਿਹੜਾ ਬੀਜਿਆ ਹੋਵੇ। ਅਨਾਜ ਮੰਗੋ ਸਤ ਸੀਕਾ। ਗਊ, ਕਹਿੰਦੇ ਇੱਕ ਗਾਂ ਦੇ ਦਿਓ, ਭੈਂਸ, ਗਾਂ ਜਾਂ ਮੱਝ ਦੇ ਦਿਓ। ਲਾਵੇਰੀ, ਕਹਿੰਦੇ ਦੁੱਧ ਦੇਣ ਵਾਲੀ ਹੋਵੇ, ਜਿਹੜੀ ਦੁੱਧ ਦੇਵੇ। ਗਊ ਭੈਂਸ ਮੰਗੋ ਲਾਵੇਰੀ, ਇੱਕ ਤਾਜਣ ਤੁਰੀ ਚੰਗੇਰੀ, ਇੱਕ ਚੰਗੀ ਵਧੀਆ ਨਸਲ ਦੀ ਘੋੜੀ ਚਾਹੀਦੀ ਹੈ, ਕਿਤੇ ਜਾਣਾ ਆਉਣਾ ਪੈ ਜਾਂਦਾ ਹੈ। ਭਗਤ ਧੰਨਾ ਜੀ ਕਹਿੰਦੇ, ਇੱਕ ਤਾਜਣ ਤੁਰੀ ਚੰਗੇਰੀ, ਘਰ ਕੀ ਗੀਹਣ ਚੰਗੀ। ਵਿਦਵਾਨਾਂ ਨੇ ਇਹਦਾ ਅਰਥ ਕੀਤਾ ਜੀ ਪਤਨੀ। ਭਗਤ ਧੰਨਾ ਜੀ ਕਹਿੰਦੇ ਕਿ ਚੰਗੀ ਸ਼ੁਭ ਗੁਣਾਂ ਵਾਲੀ ਆਗਿਆਕਾਰੀ ਪਤਨੀ ਹੋਵੇ। ਬਸ ਜਨ ਧੰਨਾ ਲੇਵੈ ਮੰਗੀ, ਕਹਿੰਦੇ ਉਹ ਕੁਝ ਮੰਗ ਹੈ, ਹੋਰ ਸਭ ਕੁਝ ਮੇਰੇ ਕੋਲ ਹੈ। ਸਿਦਕ ਹੈ, ਸਬਰ ਹੈ, ਸੰਤੋਖ ਹੈ। ਜੇ ਕੁਝ ਬਖਸ਼ਿਸ਼ ਕਰਨੀ ਤੇ ਬਸ ਮੇਰਾ ਰੋਜ਼ੀਨਾ, ਮੇਰਾ ਰੋਜ਼ ਦਾ ਇੰਨਾ ਕੁ ਖਰਚਾ, ਤੁਸੀਂ ਕਿਰਪਾ ਕਰਕੇ ਮੇਰਾ ਰੋਜੀ ਰੋਟੀ ਚਲਾਈ ਜਾਓ, ਮੈਂ ਆਪ ਜੀ ਦੀ ਬੰਦਗੀ ਕਰ ਸਕਾਂ। ਇਹਦੇ ਤੋਂ ਇਲਾਵਾ ਕੁਝ ਨਹੀਂ ਚਾਹੀਦਾ। ਸੋ ਅੱਜ ਭਗਤ ਧੰਨਾ ਜੀ ਦਾ ਜਨਮ ਦਿਨ ਹੈ, ਆਪ ਸੰਗਤਾਂ ਨੂੰ ਮੁਬਾਰਕ।